ਅੱਜ ਜਿਹੜੀ ਮੈਂ ਗੱਲ ਕਰਨ ਲੱਗਿਆ, ਪਿੱਛੇ ਜਿਹੇ ਇੱਕ ਗਾਣਾ ਬੜਾ ਸੁਣਦੇ ਹੁੰਦੇ ਸੀ, ਸਾਡੇ ਬਾਰੇ ਦਿਲ ਵਿੱਚ ਰੱਖੀਂ ਨਾ ਭੁਲੇਖਾ, ਰੋੜ੍ਹ ਦਿੱਤੇ ਵੈਰੀ ਅਸੀਂ ਪਰੇ ਤੋਂ ਪਰੇ। ਪਿਛਲੇ ਦਿਨੀਂ ਇੱਕ ਬੀਬੀ ਬੜੀ ਜੁਰਤ ਨਾਲ ਕਹਿੰਦੀ ਆ ਸਰਪੰਚ ਨੂੰ ਵੀ ਅਸੀਂ ਤਾਂ ਆਈਂ ਨਸ਼ਾ ਵੇਚਾਂਗੇ, ਜੇ ਤੇਰੇ 'ਚ ਹਿੰਮਤ ਆ ਤਾਂ ਰੋਕ ਕੇ ਵਿਖਾ। ਪਰ ਮੂਹਰੇ ਵੀ ਕਹਿੰਦੇ ਉਧਰ ਮੁੰਡਾ ਮਾਨਾਂ ਦਾ ਸੀ, ਉਹਨੇ ਤੁਰੰਤ ਐਕਸ਼ਨ ਲਿਆ ਤੇ ਉਸ ਨਸ਼ਾ ਤਸਕਰ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲ ਗਏ। ਤੇ ਹੋਰ ਵੀ ਕਾਫੀ ਜਗ੍ਹਾ ਤੋਂ ਜਿਹੜੀਆਂ ਖਬਰਾਂ ਆ ਰਹੀਆਂ, ਆਪਾਂ ਦੇਖ ਰਹੇ ਹਾਂ ਮੀਡੀਆ ਦੇ ਉੱਤੇ ਵੀ ਕਾਫੀ ਜਗ੍ਹਾ ਜਿਹੜੀ ਕਾਰਵਾਈ ਆ ਉਹ ਸ਼ੁਰੂ ਹੋ ਚੁੱਕੀ ਆ ਤੇ ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਬੁਲਡੋਜ਼ਰ ਵੀ ਚੱਲੇ ਨੇ ਤੇ ਕਾਫੀ ਜਗ੍ਹਾ ਦੇ ਉੱਤੇ ਜਿਹੜੀ ਛਾਪੇਮਾਰੀ ਆ ਉਹ ਵੀ ਹੋ ਰਹੀ ਆ। ਚੰਗੇ ਕੰਮ ਦੀ ਸ਼ਲਾਘਾ ਕਰਨੀ ਬਣਦੀ ਹੈ ਤੇ ਮਾੜੇ ਦਾ ਵਿਰੋਧ। ਜਿਵੇਂ ਕਿ ਹੁਣ ਮਾਨ ਸਰਕਾਰ ਨੇ ਐਕਸ਼ਨ ਲਿਆ ਨਸ਼ੇ ਦੇ ਵਿਰੁੱਧ, ਤਾਂ ਇਹ ਬਹੁਤ ਸ਼ਲਾਘਾਯੋਗ ਕਦਮ ਹੈ। ਸ਼ਾਇਦ ਇਹ ਕਦਮ ਸਾਡੇ ਪੰਜਾਬੀਆਂ ਦੇ ਚਿਹਰਾ ਚਿਹਰਿਆਂ ਤੇ ਰੌਣਕਾਂ ਲੈ ਕੇ ਆਵੇਗਾ, ਕਿਉਂਕਿ ਪੰਜਾਬ ਦੇ ਲੋਕ ਨਸ਼ੇ ਵਰਗੀ ਭਿਆਨਕ ਬਿਮਾਰੀ ਤੋਂ ਬਹੁਤ ਜ਼ਿਆਦਾ ਪੀੜਤ ਨੇ। ਸਾਡੇ ਜਿਹੜੇ ਛੋਟੇ-ਛੋਟੇ ਬੱਚੇ ਨੇ ਉਹ ਇਸ ਬਿਮਾਰੀ ਦਾ ਸ਼ਿਕਾਰ ਹੋ ਰਹੇ ਨੇ ਤੇ ਹੁਣ ਲੋਕਾਂ ਨੂੰ ਇੱਕ ਆਸ ਦੀ ਕਿਰਨ ਜਾਗੀ ਹੈ। ਪਰ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਵੀ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਉਹ ਟੁੱਟੇ ਨਾ ਤੇ ਨਸ਼ੇ ਦੇ ਜਿਹੜੇ ਸੌਦਾਗਰ ਆ ਉਹਨਾਂ ਨੂੰ ਠੱਲ੍ਹ ਜ਼ਰੂਰ ਪੈਣੀ ਚਾਹੀਦੀ ਹੈ। ਜਦੋਂ ਉਹਨਾਂ ਦੇ ਹੁਣ ਘਰ ਢਾਏ ਜਾਂਦੇ ਆ ਤਾਂ ਅਕਸਰ ਹੀ ਆਪਾਂ ਕਹਿੰਦੇ ਹੁੰਨੇ ਆ ਵੀ ਕਿਸੇ ਦਾ ਉਜਾੜ ਕੇ ਆਪਦਾ ਵਸਦਾ ਨਹੀਂ, ਤੇ ਇਹਨਾਂ ਨਸ਼ੇ ਦੇ ਸੌਦਾਗਰਾਂ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜੇ ਨੇ ਤੇ ਅੱਜ ਹੁਣ ਜਦੋਂ ਆਪਦੇ ਘਰ ਢਹਿੰਦੇ ਨੇ ਤੇ ਚੀਕਾਂ ਵੀ ਮਾਰਦੇ ਨੇ। ਪਰ ਇਹ ਇਕੱਲੇ ਉਸ ਲੇਡੀ ਦੀ ਗੱਲ ਨਹੀਂ ਕਰਦੇ ਆਪਾਂ, ਹੋਰ ਵੀ ਬਹੁਤ ਸਾਰੇ ਇਹੋ ਜਿਹੇ ਲੋਕ ਹੋਣੇ ਨੇ ਜਿਹੜੇ ਕਿ ਨਸ਼ਾ ਰੋਕਣ ਵਾਲਿਆਂ ਦੇ ਦਰਾਂ ਤੇ ਬੜ੍ਹਕਾਂ ਮਾਰਦੇ ਹੋਣੇ ਆ ਜਾਂ ਧਮਕੀਆਂ ਦਿੰਦੇ ਹੋਣੇ ਆ ਜਾਂ ਡਰਾਵੇ ਦਿੰਦੇ ਹੋਣੇ ਆ। ਪਰ ਜਿਵੇਂ ਸਰਕਾਰ ਐਕਸ਼ਨ ਲੈ ਰਹੀ ਆ ਤੇ ਹੁਣ ਮੈਨੂੰ ਲੱਗਦਾ ਭਿੱਜੀ ਬਿੱਲੀ ਵਾਂਗੂ ਲੁਕਦੇ ਫਿਰਦੇ ਹੋਣੇ ਆ। ਤੇ ਸਰਕਾਰ ਦੇ ਇਸ ਕੰਮ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਵੀ ਆਪਦੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੇ ਜਿਹੜਾ ਇਹ ਕੰਮ ਸਰਕਾਰ ਨੇ ਸ਼ੁਰੂ ਕੀਤਾ, ਪ੍ਰਸ਼ਾਸਨ ਨੇ ਸ਼ੁਰੂ ਕੀਤਾ, ਤਾਂ ਆਪਾਂ ਇਹ ਵੀ ਆਸ ਕਰਦੇ ਹਾਂ ਵੀ ਜਿਹੜੇ ਵੱਡੇ ਮਗਰਮੱਛ ਆ, ਜਿਹੜੇ ਅਕਸਰ ਹੀ ਬਚ ਜਾਂਦੇ ਆ, ਉਹਨਾਂ ਮਗਰਮੱਛਾਂ ਨੂੰ ਵੀ ਹੁਣ ਇਸ ਵਾਰ ਜਿਹੜੀ ਹੱਥ ਪਵੇ ਤਾਂ ਫਿਰ ਜਿਹੜਾ ਸਵਾਦ ਆ ਉਹ ਵੱਖਰਾ ਹੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਘਰ ਉੱਜੜ ਚੁੱਕੇ ਨੇ ਤੇ ਬਹੁਤ ਸਾਰਿਆਂ ਦੇ ਉੱਜੜ ਰਹੇ ਨੇ ਤੇ ਜੇ ਨਾ ਇਸ ਭਿਆਨਕ ਬਿਮਾਰੀ ਨੂੰ ਨੱਥ ਪਾਈ ਤਾਂ ਬਹੁਤ ਸਾਰਿਆਂ ਦੇ ਉੱਜੜ ਜਾਣੇ ਆ। ਕਈ ਵਾਰ ਬਹੁਤੇ ਲੋਕ ਇਹ ਕਹਿ ਕੇ ਪਾਸਾ ਵੱਟ ਲੈਂਦੇ ਆ ਵੀ ਆਪਾਂ ਕੀ ਲੈਣਾ। ਉਹ ਭਲਿਓ ਮਾਣਸੋ, ਜਦੋਂ ਅੱਗ ਲੱਗਦੀ ਹੈ ਉਹਦਾ ਸੇਕ ਆਸੇ-ਪਾਸੇ ਤੱਕ ਜ਼ਰੂਰ ਪਹੁੰਚਦਾ ਹੈ।
ਤੇ ਜੋ ਬਗਾਨੇ ਘਰ ਹੋ ਰਿਹਾ, ਉਹ ਇੱਕ ਨਾ ਇੱਕ ਦਿਨ ਆਪਦੇ ਵੀ ਜ਼ਰੂਰ ਵਾਪਰੂਗਾ। ਜੇ ਅੱਜ ਲੋਕਾਂ ਦੇ ਪੁੱਤ ਨਸ਼ਿਆਂ ਦੇ ਨਾਲ ਮਰ ਰਹੇ ਨੇ, ਲੋਕਾਂ ਦੇ ਪੁੱਤ ਭਰੀ ਜਵਾਨੀ ਦੇ ਵਿੱਚ ਜਹਾਨੋਂ ਕੂਚ ਕਰ ਰਹੇ ਆ, ਤਾਂ ਇਹ ਜਿਹੜੀ ਅੱਗ ਆ, ਇਹ ਸਾਡੇ ਘਰਾਂ ਤੱਕ ਆਉਣ ਲੱਗੀ ਵੀ ਦੇਰ ਨਹੀਂ ਲਾਊਗੀ। ਸਰਕਾਰ ਦੇ ਇਸ ਸ਼ਲਾਘਾਯੋਗ ਕਦਮ ਦੀ ਮੈਂ ਫੇਰ ਤੋਂ ਸ਼ਲਾਘਾ ਕਰਦਾ ਤੇ ਲੋਕਾਂ ਨੂੰ ਤੇ ਪ੍ਰਸ਼ਾਸਨ ਨੂੰ ਤੇ ਸਾਡੀ ਸਰਕਾਰ ਨੂੰ ਦੁਬਾਰਾ ਤੋਂ ਫੇਰ ਬੇਨਤੀ ਕਰਦਾ ਵੀ ਇਸ ਨਸ਼ੇ ਵਰਗੀ ਭਿਆਨਕ ਬਿਮਾਰੀ ਤੋਂ ਜਿਹੜਾ ਪੰਜਾਬ ਆ, ਉਹ ਬਿਲਕੁਲ ਸਾਫ਼ ਹੋ ਜੇ। ਹੁਣ ਜੇ ਲੱਗੇ ਹੋ ਤਾਂ ਇਹਦਾ ਦਾ ਐਂਡ ਕਰਕੇ ਹੀ ਹਟਿਓ।